ਮੈਨੂੰ ਜੀ ਪ੍ਰੋਬਲਮ ਥੀ, ਮੇਰੇ ਜਿਹੜੇ ਸ਼ੋਲਡਰ ਹੈ ਇਹ ਜਾਮ ਹੋ ਗਏ ਥੇ ਬਿਲਕੁਲ।
ਹਾਂਜੀ। ਓਕੇ ਜੀ।
ਮੈਂ ਪਟਿਆਲੇ ਵਗੈਰਾ ਲੁਧਿਆਣੇ ਮੈਂ ਬਹੁਤ ਫਿਰਿਆ।
ਠੀਕ ਹੈ ਜੀ।
ਫਿਰ ਮੈਂ ਪਿੱਛੇ ਦੀ ਇਹਨਾਂ ਦੇ ਕੋਲ ਆਇਆ।
ਓਕੇ।
इन्होंने थेरेपी भी करी मेरी, देसी दवाई भी दी मुझे।
ਠੀਕ ਹੈ ਜੀ।
मुझे आधा फर्क ਪੈ ਗਿਆ ਕੱਲ ਪੈ।
ਅੱਛਾ, ਡਾਕਟਰ ਸਾਹਿਬ, ਜ਼ਿਆਦਾਤਰ ਤੁਸੀਂ ਇਲਾਜ ਦੇਸੀ ਦਵਾਈ ਨਾਲ ਕਰਦੇ ਹੋ ਨਾ?
ਅਸੀਂ ਨਹੀਂ, ਅਸੀਂ ਦੇਸੀ ਨਾਲ ਵੀ ਕਰਦੇ ਹਾਂ, ਅੰਗਰੇਜ਼ੀ ਨਾਲ ਵੀ, ਹੋਮਿਓਪੈਥਿਕ, ਜਿਸ ਤਰ੍ਹਾਂ ਦਾ ਪੇਸ਼ੈਂਟ ਦਾ ਉਸ ਹਿਸਾਬ ਨਾਲ ਹੀ ਕਰਦੇ।
ਅੱਛਾ, ਉਸ ਹਿਸਾਬ ਨਾਲ ਕਰਦੇ ਹੋ, ਠੀਕ ਹੈ ਜੀ।
ਜ਼ਿਆਦਾ ਦੇਸੀ ਜ਼ਿਆਦਾ ਫਾਇਦਾ ਕਰਦੀ ਆ ਬੰਦੇ ਨੂੰ।
ਦੇਸੀ ਦਾ ਫਾਇਦਾ ਕਰਦੇ।
ਹਾਂਜੀ।
ਹੁਣ ਕਿਵੇਂ ਫਰਕ ਹੈ ਜੀ ਤੁਹਾਨੂੰ?
ਬਹੁਤ ਆਧਾ ਫਰਕ ਪੈ ਗਿਆ ਮੁਝੇ।
ਇਹਨਾਂ ਦੇ ਗੋਡਿਆਂ ਦੀ ਪ੍ਰੋਬਲਮ ਸੀਗੀ ਜੀ।
ਓਕੇ।
ਗੋਡੇ ਇਹਨਾਂ ਨੂੰ ਉੱਠਣਾ ਬੈਠਣਾ ਵੀ ਥੋੜ੍ਹਾ ਜਿਹਾ ਔਖਾ ਲੱਗਦਾ ਸੀ ਇਹਨਾਂ ਨੂੰ। ਕਈ ਥਾਂ ਇਹਨਾਂ ਨੇ ਦਿਖਾਇਆ ਵਾ, ਕਈਆਂ ਨੇ ਕਹਿਤਾ ਵੀ ਕੋਈ ਗਰੀਸ ਮੁੱਕ ਗਿਆ, ਕਿਸੇ ਨੇ ਕੁਛ, ਕਿਸੇ ਨੇ ਕੁਛ।
ਠੀਕ ਆ। ਓਕੇ।
ਠੀਕ ਹੈ, ਤੇ ਹੈਗੇ ਤਾਂ ਆਪਣੇ ਅੰਕਲ ਜੀ ਨਾਲ ਦੇ ਹੀ ਨੇਗੇ, ਉਹਨਾਂ ਕੋਲ ਹੀ ਰਹਿੰਦੇ ਨੇਗੇ।
ਓਕੇ। ਠੀਕ ਹੈ, ਠੀਕ ਹੋ ਜੀ ਹੁਣ?
ਮੈਂ ਬੜੀ ਜਗ੍ਹਾ ਘੁੰਮ ਲਿਆ, ਪਰ ਕਿਸੇ ਨੂੰ ਫਾਇਦਾ ਨਹੀਂ ਹੋਇਆ।
ਓਕੇ ਜੀ। ਓਕੇ ਜੀ।
ਇਹਨਾਂ ਕੋਲ ਆ ਕੇ ਬਿਲਕੁਲ ਸਹੀ ਹੋ ਗਿਆ ਮੈਂ।
ਓਕੇ।
15 ਦਿਨਾਂ ਦਾ ਇਲਾਜ ਕਰਾਇਆ, ਪਰ ਬਿਲਕੁਲ ਸੈੱਟ ਹੋ ਗਿਆ ਕੰਮ।
ਮਤਲਬ ਐਨ ਓਕੇ ਜੀ।
ਮੈਂ ਤਾਂ ਹੁਣ ਕੋਈ ਦੁਕਾਨ ਸਾਡੀ ਆਪ ਸਾਹਮਣੇ ਕੋਈ ਵੀ ਆਵੇ ਨਾ, ਡਾਕਟਰ ਪੁੱਛੇ, ਮੈਂ ਕਹਿੰਦਾ ਵੀ ਇਹਨਾਂ ਕੋਲ ਜਾਓ ਤੁਸੀਂ, ਹੋਰ ਕਿਤੇ ਜਾਣ ਦੀ ਜ਼ਰੂਰਤ ਨਹੀਂ।
ਹਾਂਜੀ। ਅੱਛਾ, ਡਾਕਟਰ ਸਾਹਿਬ ਨਾਲ ਹੀ ਨੇ ਆਪਣੇ ਦੁਕਾਨ?
ਆਪਣੇ ਨਾਲ ਹੀ ਹੈਗੀ ਆ, ਕਾਫੀ ਟਾਈਮ ਤੋਂ ਪ੍ਰੋਬਲਮ ਸੀ, ਹੁਣ ਠੀਕ ਹੈ ਵੈਸੇ ਇਹ।
ਠੀਕ ਹੈ, ਠੀਕ ਆ ਜੀ। ਇਹਦਾ ਮਤਲਬ ਡਾਕਟਰ ਸਾਹਿਬ ਮਣਕੇ ਪ੍ਰੋਬਲਮ ਹੋ ਗਈ ਸੀ?
ਮਣਕੇ ਦੀ ਸੀਗੀ, ਥੋੜ੍ਹੀ ਜਿਹੀ ਪ੍ਰੋਬਲਮ ਸੀਗੀ, ਬਸ ਵਿਚਾਰੇ ਤੋਂ ਕੰਮ ਥੋੜ੍ਹਾ ਜਿਹਾ ਔਖਾ ਹੁੰਦਾ ਸੀਗਾ।
ਠੀਕ ਆ ਜੀ। ਓਕੇ, ਇਹ ਤਾਂ ਉਮਰ ਵੀ ਘੱਟ ਹੀ ਆ ਮੰਨ ਲਓ, ਹੈ ਨਾ?
ਉਮਰ ਵੀ ਵੈਸੇ ਤਾਂ ਯੰਗ ਏਜ ਹੈ ਬਿਲਕੁਲ।
ਇਹ ਮੰਨ ਲਓ ਹੁਣ ਤੁਸੀਂ ਟ੍ਰੀਟਮੈਂਟ ਕੀ ਕਰੋਗੇ ਸਾਰਾ ਟੂਹੀ ਦਾ?
ਟ੍ਰੀਟਮੈਂਟ ਇਹਨੂੰ ਦਵਾਈ ਦਿੱਤੀ ਹੈ ਕਿ ਜਿਹੜਾ ਮਣਕਾ ਥੋੜ੍ਹੇ ਦਾਬ ਆਈ ਸੀ, ਉਹ ਅਸੀਂ ਚੱਕਤਾ।
ਓਕੇ। ਉਹ ਚੱਕ। ਤੇ ਆਪਾਂ ਪਹੁੰਚੇ ਤੀ ਸ਼ਹਿਰ ਫਾਜ਼ਿਲਕਾ। ਇੱਥੇ ਪਹੁੰਚਣ ਦਾ ਕਾਰਨ ਕਿ ਆਪਾਂ ਪਹੁੰਚੇ ਆ ਮਲਕ ਹਸਪਤਾਲ ਦੇ ਵਿੱਚ। ਅਧਰੰਗ ਦੇ ਡਾਕਟਰ ਸਾਹਿਬ ਸਪੈਸ਼ਲਿਸਟ ਨੇ ਤੇ ਇੱਥੇ ਟੁੱਟੀਆਂ ਉਤਰੀਆਂ ਹੱਡੀਆਂ, ਜੋੜਾਂ ਦੇ ਦਰਦ, ਗੋਡੇ ਮੋਢੇ, ਗਠੀਆ, ਸਰਵਾਈਕਲ, ਕਮਰ ਦਰਦ, ਸਲਿੱਪ ਡਿਸਕ ਦਾ ਇਲਾਜ ਸਟੀਮ ਸਿਸਟਮ ਮਸ਼ੀਨਾਂ ਦੁਆਰਾ ਹੁੰਦਾ ਨਾ। ਬਾਕੀ ਬਵਾਸੀਰ ਦੀ ਦਵਾਈ ਤੁਹਾਨੂੰ ਬਿਲਕੁਲ ਫ੍ਰੀ ਮਿਲ ਜੂ। ਡਾਕਟਰ ਸਾਹਿਬ ਦਾ ਜਿਹੜਾ ਐਡਰੈਸ ਪੈ ਜਾਂਦਾ ਉਹ ਸਲੀਮ ਸ਼ਾਹ ਰੋਡ ਫਾਜ਼ਿਲਕਾ, ਠੀਕ ਹੈ ਜੀ। ਬਾਕੀ ਤੁਹਾਡੇ ਨਾਲ ਕੰਟੈਕਟ ਨੰਬਰ ਸਾਰਾ ਸ਼ੇਅਰ ਕਰ ਦਾਂਗੇ, ਤੁਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਕਰ ਸਕਦੇ ਹੋ। ਸਾਰੀ ਆਪਾਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਸਾਰਾ ਟ੍ਰੀਟਮੈਂਟ ਦਿਖਾਉਂਦੇ ਹਾਂ। ਤੇ ਜਿਹਨੂੰ ਵੀ ਮੰਨ ਲਓ ਢੂਹੀ ਦੀ, ਡਿਸਕ ਦੀ ਜਾਂ ਹੱਡੀਆਂ ਦੀ ਕੋਈ ਵੀ ਪ੍ਰੋਬਲਮ ਆ ਨਾ, ਉਹ ਡਾਕਟਰ ਸਾਹਿਬ ਨਾਲ ਇੱਕ ਵਾਰ ਜ਼ਰੂਰ ਕੰਟੈਕਟ ਕਰ ਲਿਓ। ਬਾਕੀ ਹੋਰ ਵੀ ਇਲਾਜ ਡਾਕਟਰ ਸਾਹਿਬ ਕਾਫੀ ਕਰਦੇ ਨੇ, ਤੁਹਾਨੂੰ ਸਾਰੀ ਆਪਾਂ ਜਿਹੜੀ ਡਾਕਟਰ ਸਾਹਿਬ ਨਾਲ ਗੱਲਬਾਤ ਕਰਾਉਂਦੇ ਹਾਂ। ਬਾਕੀ ਵੀਡੀਓ ਦੇ ਐਂਡ ਤੱਕ ਬਾਤ ਜ਼ਰੂਰ ਕਰ ਅੱਜ ਤੁਹਾਨੂੰ ਡਾਕਟਰ ਸਾਹਿਬ ਨਾਲ ਆਪਾਂ ਮਿਲਾਉਂਦੇ ਹਾਂ, ਸਾਰੀ ਗੱਲਬਾਤ ਜਿਹੜੀ ਡਾਕਟਰ ਸਾਹਿਬ ਨਾਲ ਕਰਦੇ ਹਾਂ।
ਸਾਰੇ ਹੀ ਕਰਦੇ ਆ, ਜਿਵੇਂ ਹੱਡੀਆਂ ਦਾ ਔਰਥੋ ਦਾ, ਜਿਵੇਂ ਸਾਹ ਕਿਸੇ ਨੂੰ ਲੀਵਰ ਦੀ ਪ੍ਰੋਬਲਮ ਆ, ਕਿਸੇ ਨੂੰ ਕਿਡਨੀਆਂ ਦੀ ਪ੍ਰੋਬਲਮ ਆ, ਸਾਹ ਸਟੀਮਾ, ਠੀਕ ਹੈ ਨਾ।
ਠੀਕ ਆ। ਹਾਂਜੀ। ਠੀਕ ਆ ਜੀ। ਓਕੇ। ਠੀਕ ਆ ਜੀ। ਤੇ ਅਧਰੰਗ ਦੇ ਆਪਾਂ ਸਪੈਸ਼ਲਿਸਟ ਹਾਂ।
ਅਧਰੰਗ ਦੇ ਸਪੈਸ਼ਲਿਸਟ, ਹਾਂਜੀ।
ਤੇ ਜਿਵੇਂ ਇਹ ਬਾਈ ਜੀ ਆਏ ਨੇ, ਇਹਨਾਂ ਨੂੰ ਕੀ ਦਿੱਕਤ ਆਈ?
ਇਹਨਾਂ ਦੇ ਮੋਢਿਆਂ ਦਾ ਪ੍ਰੋਬਲਮ ਸੀਗੀ। ਮੋਢਿਆਂ ਤੋਂ ਇਹਨਾਂ ਨੇ ਤਕਰੀਬਨ ਲੁਧਿਆਣੇ ਵੀ ਬਹੁਤ ਜਗ੍ਹਾ ਤੇ ਦਵਾਈ ਲੈਤੀ ਹੈ ਇਹਨਾਂ ਨੇ, ਤੇ ਇਹਨਾਂ ਨੂੰ ਫਰਕ ਨਹੀਂ ਲੱਗਿਆ।
ਓਕੇ, ਆਪਾਂ ਕਰੀਏ ਮਾੜੀ ਗੱਲਬਾਤ ਇਹਨਾਂ ਨਾਲ?
ਹਾਂ, ਕਰ ਲਓ, ਕੋਈ ਗੱਲ ਨਹੀਂ।
ਆ ਜਾਓ। ਤੇ ਕੀ ਪ੍ਰੋਬਲਮ ਦੀ ਆਪਾਂ ਨੂੰ ਜੀ?
ਮੈਨੂੰ ਜੀ ਪ੍ਰੋਬਲਮ ਥੀ, ਮੇਰੇ ਜਿਹੜੇ ਸ਼ੋਲਡਰ ਹੈ ਇਹ ਜਾਮ ਹੋ ਗਏ ਥੇ ਬਿਲਕੁਲ।
ਹਾਂਜੀ। ਓਕੇ ਜੀ।
ਮੈਂ ਪਟਿਆਲੇ ਵਗੈਰਾ ਲੁਧਿਆਣੇ ਮੈਂ ਬਹੁਤ ਫਿਰਿਆ।
ਠੀਕ ਆ ਜੀ।
ਫਿਰ ਮੈਂ ਪਿੱਛੇ ਦੀ ਇਹਨਾਂ ਦੇ ਕੋਲ ਆਇਆ।
ਓਕੇ।
इन्होंने थेरेपी भी करी मेरी, देसी दवाई भी दी मुझे।
ਠੀਕ ਹੈ ਜੀ।
मुझे आधा फर्क ਪੈ ਗਿਆ ਕੱਲ ਪੈ।
ਅੱਛਾ, ਡਾਕਟਰ ਸਾਹਿਬ, ਜ਼ਿਆਦਾਤਰ ਤੁਸੀਂ ਇਲਾਜ ਦੇਸੀ ਦਵਾਈ ਨਾਲ ਕਰਦੇ ਹੋ ਨਾ?
ਅਸੀਂ ਨਹੀਂ, ਅਸੀਂ ਦੇਸੀ ਨਾਲ ਵੀ ਕਰਦੇ ਹਾਂ, ਅੰਗਰੇਜ਼ੀ ਨਾਲ ਵੀ, ਹੋਮਿਓਪੈਥਿਕ, ਜਿਸ ਤਰ੍ਹਾਂ ਦਾ ਪੇਸ਼ੈਂਟ ਦਾ ਉਸ ਹਿਸਾਬ ਨਾਲ ਹੀ ਕਰਦੇ।
ਅੱਛਾ, ਉਸ ਹਿਸਾਬ ਨਾਲ ਕਰਦੇ ਹੋ, ਠੀਕ ਹੈ ਜੀ।
ਜ਼ਿਆਦਾ ਦੇਸੀ ਜ਼ਿਆਦਾ ਫਾਇਦਾ ਕਰਦੀ ਆ ਬੰਦੇ ਨੂੰ।
ਦੇਸੀ ਦਾ ਫਾਇਦਾ ਕਰਦੇ।
ਹਾਂਜੀ।
ਹੁਣ ਕਿਵੇਂ ਫਰਕ ਹੈ ਜੀ ਤੁਹਾਨੂੰ?
ਬਹੁਤ ਆਧਾ ਫਰਕ ਪੈ ਗਿਆ ਮੁਝੇ।
ਠੀਕ ਹੈ ਜੀ।
ਹੁਣ ਮੈਂ ਕੱਲ ਫੇਰ ਆਇਆ ਦੁਬਾਰਾ।
ਠੀਕ ਹੈ ਜੀ।
ਹੁਣ ਫਿਰ ਮੈਂ ਇਲਾਜ ਕਰਵਾਉਣਾ।
ਠੀਕ ਹੈ, ਠੀਕ ਹੈ ਜੀ।
ਔਰ ਮੈਂ ਅੰਗਰੇਜ਼ੀ ਦਵਾਈ ਦੂਸਰੀ ਵੀ ਚੱਲ ਰਹੀ ਮੇਰੀ, ਦੂਸਰੀ ਪ੍ਰੋਬਲਮ ਪੇਟ ਕੀ ਥੀ ਮਤਲਬ ਮੈਨੂੰ।
ਠੀਕ ਹੈ ਜੀ।
ਤਾਂ ਮੈਂ ਫਿਰ ਮੈਂ ਕਿਹਾ ਦੇਸੀ ਕਰਵਾਊਂ, ਕਿਉਂਕਿ ਸਾਰੀ ਦਵਾਈਆਂ ਅੰਗਰੇਜ਼ੀ ਖਾ ਗਿਆ, ਇੱਕ ਅਲਰਜੀ ਥੀ ਮੈਨੂੰ।
ਅੱਛਾ ਜੀ।
फिर इन्होंने देसी दवाई दी मुझे, पीछे थी जब आया मैं, आधा फर्क पै गया।
ਠੀਕ ਆ।
मैं किसी तरह भी ना उछाल चल ऐ भी नहीं होंगे थे ना पीछे ना आगे ना, बहुत बुरी तरह मैं परेशान था।
ਹਾਂਜੀ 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 ਹਾਂਜੀ। ਠੀਕ ਆ ਜੀ।
और अब इनका भला करे सन्ना तो बहुत चंगा, मतलब मैं कहा फर्क पै गया बस, मैं साइकिल चलाना शुरू कर दूँगा, नहीं साइकिल भी नहीं मेरे से चलो।
ਮਤਲਬ ਹੁਣ ਬਹੁਤ ਸਹੀ ਹੋ ਅੱਗੇ ਨਾਲੋਂ। ਓਕੇ ਓਕੇ, ਠੀਕ ਆ, ਠੀਕ ਆ।
ਦੇ ਹਸਬੈਂਡ ਸੀਗੇ ਤੇ ਉਹਨਾਂ ਦੇ ਲੱਤ ਦੇ ਬਹੁਤ ਵਿੱਚ ਦਰਦ ਬਹੁਤ ਜ਼ਿਆਦਾ, ਲੋਕਾਂ ਨੇ ਆਪਰੇਟ ਤੱਕ ਵੀ ਕਹਿਤਾ ਸੀਗਾ ਡਾਕਟਰਾਂ ਨੇ, ਤੇ ਆਪਣੇ ਕੋਲੇ ਆਏ ਤੇ
ਓਕੇ। ਓਕੇ। ਹੁਣ ਠੀਕ ਨੇ ਜੀ?
ਠੀਕ ਹੈ ਜੀ, ਜਮਾ ਠੀਕ ਹੈ। ਇਹਨਾਂ ਨੇ ਉਹਨਾਂ ਨੂੰ ਲੱਤ ਤੋਂ ਹੀ ਸ਼ੁਰੂ ਹੋ ਗਿਆ, ਸਾਰੀ ਲੱਤ ਦਾ ਹੀ, ਤੇ ਟੀਕੇ ਲਵਾਏ ਤੇ ਦਵਾਈ ਦੇਈ ਇਹਨਾਂ ਨੇ ਤੇ ਉਹ ਮਸ਼ੀਨ ਨਾਲ ਵੀ ਮਸਾਜ ਕੀਤਾ, ਸਹੀ ਹੋ ਗਏ ਜਮਾ।
ਠੀਕ ਹੈ। ਕੀ ਪ੍ਰੋਬਲਮ ਸੀ ਜੀ ਉਹਨਾਂ ਨੂੰ? ਠੀਕ ਆ। ਹਾਂਜੀ। ਓਕੇ।
ਤੇ ਤਿੰਨ ਚਾਰ ਮਰੀਜ਼ ਹੋਰ ਲੈ ਕੇ ਆਈ ਹਾਂ ਮੈਂ, ਜਿਵੇਂ ਇੱਕ ਸਲਾਮਾਂ ਵਾਲੀ ਪਿੰਡ ਤੋਂ, ਉਹਦੀ ਲੱਤ ਵੀ ਸਹੀ ਹੋ ਗਈ।
ਠੀਕ ਆ ਜੀ। ਹਾਂਜੀ।
ਇੱਥੇ ਰੇਲਵਾਈ 'ਚ ਲੱਗੇ ਸੀ, ਉਹਨਾਂ ਦੀ ਜਨਾਨੀ ਦੀ ਵੀ ਸਾਰੀ ਲੱਤ ਠੀਕ ਹੋ ਗਈ।
ਓਕੇ। ਠੀਕ ਆ ਜੀ।
ਚਾਰ ਪੰਜ ਹੋਰ ਲੈ ਕੇ ਆਏ ਸੀ, ਸਾਰੇ ਠੀਕ ਹੋ ਗਏ।
ਠੀਕ ਹੋ ਗਿਆ ਨਾ।
ਹਾਂਜੀ ਹਾਂਜੀ, ਵਧੀਆ ਦਵਾਈ ਦਿੰਦੇ ਆ ਤੇ ਰੇਟ ਵੀ ਇਹਨਾਂ ਦਾ ਸਹੀ ਹੈ, ਪੈਸੇ ਵੀ ਘੱਟ ਲੈਂਦੇ ਆ।
ਠੀਕ ਆ ਜੀ। ਠੀਕ ਆ ਜੀ।
ਹਾਂਜੀ, ਉਹਨਾਂ ਨੂੰ ਸਹੀ ਹੋ ਗਈ। ਡਾਕਟਰ ਸਾਹਿਬ ਗਏ ਹੋਏ ਸੀ, ਉਹਨਾਂ ਤੋਂ ਗੱਲ ਕੀਤੀ ਮੈਂ ਤੇ ਇਹਨਾਂ ਦੇ ਮੁੰਡਾ ਹੈਗਾ, ਉਹਨਾਂ ਨੇ ਆ ਸਾਰਾ ਸਹੀ ਹੈ ਜੀ ਜਮਾਂ ਲੱਤ, ਹੁਣ ਕੁਛ ਦਰਦ ਨਹੀਂ ਹੁੰਦਾ।
ਓਕੇ। ਹਾਂਜੀ। ਓਕੇ। ਠੀਕ ਆ। ਠੀਕ ਆ ਜੀ।
ਨਹੀਂ ਤਾਂ ਮੈਂ ਤਾਂ ਡਰ ਗਈ ਸੀ ਵੀ ਲੱਤ ਸਾਰੀ ਸੁੰਨੀ ਵੀ ਹੋਣ ਲੱਗ ਗਈ ਸੀ, ਪਤਾ ਨਹੀਂ ਕੀ ਹੋਵੇਗਾ ਕੀ ਨਹੀਂ, ਪਰ ਸਹੀ ਹੈ ਜੀ।
ਹਾਂਜੀ। ਕੱਲ੍ਹ ਢੂਹੀ ਦੀ ਪ੍ਰੋਬਲਮ ਬਹੁਤ ਆ, ਜਿਵੇਂ ਮੰਨ ਲਓ ਮੈਨੂੰ ਵੀ ਉਰੋਂ ਹੈਗੀ ਆ ਥੋੜ੍ਹੀ ਜਿਹੀ ਦਿੱਕਤ, ਮਤਲਬ ਮੇਰੇ ਉਰੇ ਪੇਨ ਹੋਈ ਜਾਂਦਾ, ਕਿਉਂਕਿ ਇਹ ਢੂਹੀ ਦਾ ਇਲਾਜ ਦੱਸੋ ਮਾੜਾ ਜਿਹਾ ਮੈਨੂੰ।
ਹਾਂਜੀ, ਹਾਂ ਹਾਂ, ਢੂਹੀ ਦਾ ਇਲਾਜ ਬਾਕੀ ਇੱਕ ਤਾਂ ਇਹ ਚੀਜ਼ ਹੈ ਵੀ ਖੁਰਾਕਾਂ ਨਹੀਂ ਹੈਗੀਆਂ, ਲੋਕ ਨਸ਼ਿਆਂ ਪੱਤਿਆਂ 'ਚ ਪਏ ਹੋਏ ਨੇਗੇ, ਠੀਕ ਹੈ ਜੀ।
ਹਾਂਜੀ। ਠੀਕ ਆ ਜੀ।
ਤੇ ਇੱਕ ਸਾਡੇ ਕੋਲ ਪੇਸ਼ੈਂਟ ਹੈਗਾ ਉਧਰ, ਤੇ ਤੁਹਾਨੂੰ ਅੱਜ ਦਿਖਾਉਂਦੇ ਹਾਂ ਚਲੋ, ਬਾਕੀ ਤੁਹਾਡਾ ਵੀ ਦੇਖਦੇ ਹਾਂ, ਕਰਦੇ ਹਾਂ ਆਪਾਂ।
ਹਾਂਜੀ। ਓਕੇ। ਹਾਂਜੀ।
ਇਹ ਵਿਚਾਰੇ ਦੀ ਹੈਗੀ ਕਾਫੀ ਟਾਈਮ ਤੋਂ ਪ੍ਰੋਬਲਮ ਸੀ, ਹੁਣ ਠੀਕ ਹੈ।
ਠੀਕ ਹੈ, ਠੀਕ ਆ ਜੀ।
ਵੈਸੇ ਇਹ
ਇਹਦਾ ਮਤਲਬ ਡਾਕਟਰ ਸਾਹਿਬ ਮਣਕੇ ਪ੍ਰੋਬਲਮ ਹੋ ਗਈ ਸੀ?
ਮਣਕੇ ਦੀ ਸੀਗੀ, ਥੋੜ੍ਹੀ ਜਿਹੀ ਪ੍ਰੋਬਲਮ ਸੀਗੀ, ਬਸ ਵਿਚਾਰੇ ਤੋਂ ਕੰਮ ਥੋੜ੍ਹਾ ਜਿਹਾ ਔਖਾ ਹੁੰਦਾ ਸੀਗਾ।
ਠੀਕ ਆ ਜੀ। ਓਕੇ, ਇਹ ਤਾਂ ਉਮਰ ਵੀ ਘੱਟ ਹੀ ਆ ਮੰਨ ਲਓ, ਹੈ ਨਾ?
ਉਮਰ ਵੀ ਵੈਸੇ ਤਾਂ ਯੰਗ ਏਜ ਹੈ ਬਿਲਕੁਲ।
ਇਹ ਮੰਨ ਲਓ ਹੁਣ ਤੁਸੀਂ ਟਰੀਟਮੈਂਟ ਕੀ ਕਰੋਗੇ ਸਾਰਾ ਢੂਹੀ ਦਾ?
ਟਰੀਟਮੈਂਟ ਇਹਨੂੰ ਦਵਾਈ ਦਿੱਤੀ ਹੈ ਕਿ ਜਿਹੜਾ ਮਣਕਾ ਥੋੜ੍ਹੇ ਦਾਬ ਆਈ ਸੀ ਉਹ ਅਸੀਂ ਚੱਕਤਾ।
ਓਕੇ। ਉਹ ਚੱਕਤਾ, ਮਤਲਬ ਇਹ ਚੀਜ਼ ਨਾਲ ਚੱਕਿਆ ਜਾਂਦਾ ਉਹ ਜੀ।
ਹਾਂ, ਇਹ ਨਾਲ ਵੀ ਬਾਕੀ ਹੋਰ ਵੀ ਆਪਾਂ ਥੈਰੇਪੀ ਕੀਤੀ ਹੈ ਨਾਲ।
ਹੋਰ ਵੀ ਥੈਰੇਪੀ ਕੀਤੀ ਹੈ।
ਹਾਂ,
ਤੇ ਡਾਕਟਰ ਸਾਹਿਬ ਇਹਨਾਂ ਨੂੰ ਕੀ ਪ੍ਰੋਬਲਮ ਸੀ ਜੀ?
ਇਹਨਾਂ ਨੂੰ ਥੋੜ੍ਹਾ ਡਿਪਰੈਸ਼ਨ ਵਾਂਗੂ ਸੀਗਾ, ਕਈ ਵਾਰੀ ਇਹ ਕਹਿੰਦੇ ਸੀ ਵੀ ਕਦੇ ਕੁਛ ਰਾਤ ਨੂੰ ਜਾਂ ਇਹਨਾਂ ਨੂੰ ਨੀਂਦ ਨਹੀਂ ਆਉਂਦੀ ਸੀ, ਔਖਾ ਲੱਗਦਾ ਸੀ, ਕਦੇ ਮਗਰ ਦਰਦ ਰਹਿੰਦਾ ਸੀਗਾ ਸਿਰ ਦੇ ਵਿੱਚ, ਇਹਨਾਂ ਨੂੰ ਕੋਈ ਨਾ ਕੋਈ ਜਿਵੇਂ ਲੱਗਦਾ ਨਾ ਵੀ ਸਿਰ ਦੇ ਵਿੱਚ ਭੱਜਿਆ ਵਜਨ ਜਿਹਾ, ਹਾਂ ਉਸ ਤਰ੍ਹਾਂ ਸੀ।
ਹੂੰ। ਓਕੇ। ਵੀ ਵਜਨ ਜਿਹਾ ਰਹਿੰਦਾ ਸਿਰ 'ਤੇ। ਹਾਂਜੀ ਹਾਂਜੀ।
ਇਹਨਾਂ ਨੂੰ ਦੇਸੀ ਦਵਾਈ ਦਿੱਤੀ ਆ ਤੇ
ਓਕੇ, ਫਰਕ ਆ ਜੀ ਹੁਣ ਤੁਹਾਨੂੰ?
ਹਾਂਜੀ।
ਠੀਕ ਆ। ਪਹਿਲਾਂ ਵੀ ਦਵਾਈ ਲਈ ਹੋਊ ਤੁਸੀਂ?
ਹਾਂਜੀ, ਪਹਿਲਾਂ ਮੈਂ ਮੈਡੀਕਲ ਤੋਂ ਵਾਧੂ ਦਵਾਈਆਂ ਖਾਧੀਆਂ ਸੀ, ਨਹੀਂ ਫਰਕ ਪਿਆ। ਫਿਰ ਡਾਕਟਰ ਸਾਹਿਬ ਕੋਲ ਆਏ ਸੀ, ਦੋ ਤਿੰਨ ਵਾਰੀ ਦਵਾਈ ਲੈ ਗਏ, ਹੁਣ ਠੀਕ ਆ।
ਠੀਕ ਹੈ। ਮੈਂ ਡਾਕਟਰ ਸਾਹਿਬ ਦੇਸੀ ਦਵਾਈ ਦਿੱਤੀ ਇਹਨਾਂ ਨੂੰ ਫਿਰ?
ਹਾਂਜੀ,
ਦੇਸੀ ਦਵਾਈ ਦਿੱਤੀ।
ਠੀਕ ਹੈ ਜੀ।
ਦੇਸੀ ਦਵਾਈ ਦਿੱਤੀ।
ਮਤਲਬ ਹਜੇ ਟਰੀਟਮੈਂਟ ਚੱਲ ਰਿਹਾ ਇਹਨਾਂ ਦਾ?
ਹਾਂ, ਇਹ ਚੱਲ ਰਿਹਾ।
ਹਾਂਜੀ।
ਠੀਕ ਹੈ, ਠੀਕ।
ਇਹ ਮੁੰਡੇ ਦੇ ਟਰੀਟਮੈਂਟ ਆਪਾਂ ਨੇ ਦਿਖਾਇਆ ਨਾ ਪਹਿਲਾਂ, ਤੇ ਵੀ ਉਧਰ ਜਿਹੜੇ ਮੁੰਡੇ ਪਏ ਸੀ ਇਹ ਉਹੀ ਨੇਗੇ।
ਓਕੇ। ਕਿਵੇਂ ਫਰਕ ਆ ਬਾਈ ਹੁਣ?
ਜੀ, ਮੇਰੇ ਨਾਲ ਮਣਕਿਆਂ ਦੀ ਪ੍ਰੋਬਲਮ ਹੈਗੀ ਸੀ ਅਤੇ ਕ੍ਰਿਕਟ ਖੇਡਦੇ ਖੇਡਦੇ ਡਿੱਗ ਗਿਆ ਸੀ ਅਤੇ ਬਹੁਤ ਪ੍ਰੋਬਲਮ ਆ ਗਈ ਸੀ।
ਓਕੇ। ਹੂੰ।
ਹੋਰ ਡਾਕਟਰ ਨੂੰ ਦਿਖਾਇਆ, ਸਹੀ ਹੋਇਆ ਨਹੀਂ ਅਤੇ ਇੱਥੇ ਆਇਆ, ਬਹੁਤ ਵਧੀਆ ਟਰੀਟਮੈਂਟ ਮੇਰੀ ਹੋਈ ਹੈ।
ਠੀਕ ਆ। ਡਾਕਟਰ ਸਾਹਿਬ ਕਿੰਨਾ ਟਾਈਮ ਚੱਲੂ ਨਾ ਟਰੀਟਮੈਂਟ ਹੋਰ?
ਇਹਨਾਂ ਦਾ 15-20 ਦਿਨ ਬਸ ਬਿਲਕੁਲ ਨਾਰਮਲ ਹੋ ਜਾਣਗੇ।
ਮਤਲਬ ਫਿਰ ਨਾਰਮਲ ਹੋ ਜਾਣਗੇ ਐਨ। ਠੀਕ, ਹੁਣ ਕੋਈ ਤਕਲੀਫ ਤਾਂ ਨਹੀਂ ਹੈਗੀ?
ਨਹੀਂ ਨਹੀਂ, ਹੋਰ ਤਕਲੀਫ ਨਹੀਂ ਹੈਗੀ।
ਮਤਲਬ ਐਨ ਓਕੇ ਆ।
ਹਾਂਜੀ ਹਾਂਜੀ, ਬਹੁਤ ਵਧੀਆ।
ਇਹਨੂੰ ਰੀੜ੍ਹ ਦੀ ਹੱਡੀ ਪ੍ਰੋਬਲਮ ਹੋ ਗਈ ਸੀ?
ਰੀੜ੍ਹ ਦੀ ਹੱਡੀ 'ਚ ਨਹੀਂ, ਹਜੇ ਹੋ ਜਾਣੀ ਸੀ, ਹਜੇ ਹੋਈ ਨਹੀਂ ਸੀ।
ਹੋ ਜਾਣੀ ਸੀ, ਮਤਲਬ ਸਾਂਭਿਆ ਗਿਆ ਪਹਿਲਾਂ।
ਹਾਂ, ਜੇ ਹੁਣ ਹਾਂ ਜੇ ਥੋੜ੍ਹਾ ਟਾਈਮ ਲੱਗ ਜਾਂਦਾ ਫਿਰ ਹੋ ਜਾਂਦੀ।
ਠੀਕ ਆ, ਠੀਕ ਆ।
ਹੁਣ ਐਨ ਓਕੇ ਆ?
ਹਾਂਜੀ, ਓਕੇ ਆ ਹੁਣ ਤਾਂ ਇੱਕ ਵਾਰੀ।
ਠੀਕ ਆ। ਹੁਣ ਤਾਂ ਵਜਨ ਵੁਜਨ ਵੀ ਚੱਕ ਸਕਦੇ ਨੇ ਮੰਨ ਲਓ ਇਹ?
ਹਾਂ, ਵਜਨ ਚੱਕ ਸਕਦੇ।
ਠੀਕ। ਕੀ ਪ੍ਰੋਬਲਮ ਸੀ?
ਇਹਨਾਂ ਦੇ ਗੋਡਿਆਂ ਦੀ ਪ੍ਰੋਬਲਮ ਸੀਗੀ ਜੀ।
ਓਕੇ।
ਗੋਡੇ ਇਹਨਾਂ ਨੂੰ ਉੱਠਣਾ ਬੈਠਣਾ ਵੀ ਥੋੜ੍ਹਾ ਜਿਹਾ ਔਖਾ ਲੱਗਦਾ ਸੀ ਇਹਨਾਂ ਨੂੰ। ਕਈ ਥਾਂ ਇਹਨਾਂ ਨੇ ਦਿਖਾਇਆ ਵਾ, ਕਈਆਂ ਨੇ ਕਹਿਤਾ ਵੀ ਕੋਈ ਗਰੀਸ ਮੁੱਕ ਗਿਆ, ਕਿਸੇ ਨੇ ਕੁਛ, ਕਿਸੇ ਨੇ ਕੁਛ।
ਠੀਕ ਆ। ਓਕੇ।
ਠੀਕ ਹੈ, ਤੇ ਹੈਗੇ ਤਾਂ ਆਪਣੇ ਅੰਕਲ ਜੀ ਨਾਲ ਦੇ ਹੀ ਨੇਗੇ, ਉਹਨਾਂ ਕੋਲ ਹੀ ਰਹਿੰਦੇ ਨੇਗੇ,
ਓਕੇ। ਠੀਕ ਹੈ। ਠੀਕ ਹੋ ਜੀ ਹੁਣ?
ਮੈਂ ਬੜੀ ਜਗ੍ਹਾ ਘੁੰਮ ਲਿਆ ਪਰ ਕਿਸੇ ਨੂੰ ਫਾਇਦਾ ਨਹੀਂ ਹੋਇਆ।
ਓਕੇ ਜੀ। ਓਕੇ ਜੀ।
ਇਹਨਾਂ ਕੋਲ ਆ ਕੇ ਬਿਲਕੁਲ ਸਹੀ ਹੋ ਗਿਆ ਮੈਂ।
ਓਕੇ।
15 ਦਿਨਾਂ ਦਾ ਇਲਾਜ ਕਰਾਇਆ ਪਰ ਬਿਲਕੁਲ ਸੈੱਟ ਹੋ ਗਿਆ ਕੰਮ।
ਮਤਲਬ ਐਨ ਓਕੇ ਜੀ।
ਮੈਂ ਤਾਂ ਹੁਣ ਕੋਈ ਦੁਕਾਨ ਸਾਡੀ ਆਪ ਸਾਹਮਣੇ ਕੋਈ ਵੀ ਆਵੇ ਨਾ ਡਾਕਟਰ ਪੁੱਛੇ, ਮੈਂ ਕਹਿੰਦਾ ਵੀ ਇਹਨਾਂ ਕੋਲ ਜਾਓ ਤੁਸੀਂ, ਹੋਰ ਕਿਤੇ ਜਾਣ ਦੀ ਜ਼ਰੂਰਤ ਨਹੀਂ।
ਅੱਛਾ ਜੀ। ਅੱਛਾ, ਡਾਕਟਰ ਸਾਹਿਬ ਨਾਲ ਹੀ ਨੇ ਆਪਣੀ ਦੁਕਾਨ?
ਵੀ
ਆਪਣੇ ਨਾਲ ਹੀ ਨੇ ਜੀ।
ਠੀਕ ਹੈ, ਠੀਕ ਹੈ।
ਨਾਲ 24 ਘੰਟੇ ਸਰਵਿਸ ਉੱਪਰ ਹੀ ਰਹਿੰਦੇ ਨੇ।
ਅੱਛਾ ਅੱਛਾ ਜੀ।
ਹਾਂ, ਕੋਈ ਦਿੱਕਤ ਨਹੀਂ।
ਠੀਕ।
ਐਸੇ ਵੇਖੋ, ਮੈਂ ਤੁਹਾਨੂੰ ਚੱਲ ਕੇ ਖਾਣਾ ਬਿਲਕੁਲ ਸਹੀ ਚੱਲਦਾ।
ਲਓ ਵੀ, ਚੱਲ ਵੀ ਸਕਦੇ ਨੇ ਹਨਾ।
ਇਹ ਤਾਂ ਮੇਰੇ ਕੋਲ ਥੱਲੇ ਪੈਰ ਲੱਗਦਾ ਸੀਗਾ,
ਓਕੇ। ਠੀਕ ਹੈ, ਠੀਕ ਹੈ ਜੀ।
ਇਹੋ ਜਿਹੀ ਪੋਜੀਸ਼ਨ ਹੋ ਗਈ ਸੀ। ਐਸੇ ਮਾਲਕ ਦੀ ਬੜੀ ਮੌਜ ਹੈ, ਪਰ ਇਹਨਾਂ ਨੇ ਕੀਤੀ ਬੈ ਸੈੱਟ ਹੋ ਗਿਆ ਕੰਮ।
ਠੀਕ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਮੈਂ ਛੇਤੀ ਕੋਲੇ ਕਈਆਂ ਡਾਕਟਰਾਂ ਕੋਲ ਗਿਆ ਤੇ ਉਹ ਮੈਨੂੰ ਕਹਿੰਦੇ ਜੀ ਆਪਣਾ ਗਰੀਸ ਖਤਮ ਹੋ ਗਈ ਹੈ, ਇਹਦਾ ਹੱਲ ਨਹੀਂ ਹੈਗਾ।
ਓਕੇ। ਓਕੇ। ਕਈ ਵਾਰ ਇਹ ਵੀ ਕਹਿੰਦੇ ਵੀ ਗੋਡਾ ਬਦਲਣਾ ਪੈਣਾ ਡਾਕਟਰ ਸਾਹਿਬ, ਇਹ ਚੀਜ਼ ਵੀ ਨਾ ਬਹੁਤ ਅੱਜ
ਹਾਂ ਹਾਂ ਹਾਂ
ਹਾਂ, ਕਈ ਕਹਿੰਦੇ ਨੇ, ਇੱਕ ਹੀ ਨੇ ਕਿਹਾ, ਕਹਿੰਦੇ ਗੋਡੇ ਬਦਲਣੇ ਪੈ, ਪਰ ਛੇਤੀ ਕਹਿੰਦੇ ਗੋਡੇ ਬਦਲਣ ਦੀ ਜ਼ਰੂਰਤ ਨਹੀਂ ਹੈਗੀ।
ਕੱਲ੍ਹ। ਹਾਂਜੀ ਹਾਂਜੀ। ਜ਼ਿਆਦਾ ਬਜ਼ੁਰਗਾਂ ਦਾ ਮਤਲਬ ਡਾਕਟਰ ਸਾਹਿਬ ਇਹੀ ਕਹਿੰਦੇ ਨੇ ਹਨਾ।
ਪਰ ਇਹ ਕਹਿੰਦੇ ਆਪਾਂ ਵੈਸੇ ਸੈੱਟ ਕਰਨਾ, ਆਪਾਂ ਲੋੜ ਹੀ ਨਹੀਂ ਗੀ।
ਹਾਂ,
ਓਕੇ।
ਤੇ ਬਸ ਸੈੱਟ ਹੋ ਗਿਆ ਕੰਮ, ਬਹੁਤ ਵਧੀਆ ਹੋ ਗਿਆ।
ਠੀਕ ਆ ਜੀ।
ਹੁਣ ਕੋਈ ਚੱਲਣ ਦੀ, ਕੋਈ ਬਹਿਣ ਦੀ ਕੋਈ ਦਿੱਕਤ ਨਹੀਂ।
ਠੀਕ ਆ। ਡਾਕਟਰ, ਇਹ ਵੀ ਦੇਸੀ ਦਵਾਈ ਨਾਲ ਸਾਰਾ ਟ੍ਰੀਟਮੈਂਟ ਕੀਤਾ?
ਇਹ ਦੇਸੀ ਨਾਲ ਹੀ ਜੀ। ਹਾਂ,
ਦੇਸੀ ਨਾਲ
ਠੀਕ ਆ, ਠੀਕ ਠੀਕ ਆ ਜੀ।
ਬਹੁਤ ਵਧੀਆ ਇਲਾਜ ਇਹਨਾਂ ਦਾ।
ਓਕੇ ਓਕੇ
ਸਰਵਾਈਕਲ ਤਾਂ ਇਹਨਾਂ ਨੂੰ ਵੀ ਪ੍ਰੋਬਲਮ ਸੀ ਬਹੁਤ ਜ਼ਿਆਦਾ ਸੀਗੀ ਤੇ ਬਸ ਤੇ।
ਓਕੇ। ਕੀ ਪ੍ਰੋਬਲਮ ਸੀ ਆਪਣੀ? ਸਰਵਾਈਕਲ ਦੀ ਪ੍ਰੋਬਲਮ ਜੀ?
ਹਾਂਜੀ, ਸਰਵਾਈਕਲ ਦੀ ਸੀਗੀ।
ਓਕੇ।
ਹਾਂਜੀ, ਵਾਧੂ ਪ੍ਰੋਬਲਮ ਸੀ ਮੈਨੂੰ ਤਾਂ।
ਹੁਣ ਓਕੇ।
ਤੇ ਮੈਨੂੰ ਤਾਂ ਬੜੀ ਪ੍ਰੋਬਲਮ ਸੀ, ਫਿਰ ਮੈਂ ਇਹਨਾਂ ਕੋਲੇ ਆਈ ਤੇ ਹਾਂਜੀ, ਮੈਨੂੰ ਵਾਧੂ ਫਰਕ ਪਿਆ ਵਾ।
ਠੀਕ ਆ ਜੀ।
ਠੀਕ ਹੈ, ਹਾਂਜੀ, ਬਿਲਕੁਲ ਠੀਕ ਹੈਗੀ ਹੈ।
ਹੁਣ ਠੀਕ ਹੋ ਜੀ? ਠੀਕ ਆ, ਅੱਜ ਵੀ ਤੁਸੀਂ ਦਵਾਈ ਲੈਣ ਆਏ ਮਤਲਬ ਹੈ ਜੀ?
ਹਾਂਜੀ, ਠੀਕ।
ਠੀਕ ਆ, ਠੀਕ ਆ। ਹੁਣ ਠੀਕ ਨੇ ਡਾਕਟਰ ਸਾਹਿਬ ਮੰਨ ਲਓ ਇਹ?
ਹਾਂਜੀ, ਠੀਕ ਹੈ ਜੀ।
ਤੇ ਮਤਲਬ ਟ੍ਰੀਟਮੈਂਟ ਚੱਲਦਾ ਹੋਊਗਾ?
ਹਾਂਜੀ।
ਇਹ ਦੇਸੀ ਦਵਾਈ ਨਾਲ ਸਾਰਾ ਇਲਾਜ ਕਰਦੇ ਹੋ ਜੀ?
ਹਾਂਜੀ, ਦੇਸੀ ਨਾਲ ਜੀ।
ਠੀਕ ਆ, ਠੀਕ ਆ। ਤੇ ਆਪਾਂ ਤੁਹਾਨੂੰ ਡਾਕਟਰ ਸਾਹਿਬ ਦਾ ਸਾਰਾ ਟ੍ਰੀਟਮੈਂਟ ਦਿਖਾਇਆ ਸੀ, ਬਾਕੀ ਹੁਣ ਡਾਕਟਰ ਸਾਹਿਬ ਨਾਲ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਅੱਜ ਕੱਲ੍ਹ ਨਾ ਪਿੰਡਾਂ ਦੇ ਵਿੱਚ ਢੂਹੀ ਦੀ ਪ੍ਰੋਬਲਮ ਬਹੁਤ ਆ, ਇੱਕ ਸਰਵਾਈਕਲ ਵੀ ਹੈਗਾ ਜੀ।
ਹਾਂ, ਟੂਹੀ ਦੀ ਪ੍ਰੋਬਲਮ, ਸਰਵਾਈਕਲ ਵੀ ਬਹੁਤ ਜ਼ਿਆਦਾ, ਜਿਵੇਂ ਵਿੱਚ ਭਾਰ ਭੂਰ ਚੱਕ ਲੈਂਦੇ ਨੇਗੇ, ਉਹਦੇ ਕਰਕੇ ਹੋ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਜਿਵੇਂ ਆਪਾਂ ਅਧਰੰਗ ਦੇ ਤਾਂ ਸਪੈਸ਼ਲਿਸਟ ਹੈਗੇ, ਨਾਲ ਗਠੀਏ ਦਾ, ਅਲਸਰੇਟਿਵ, ਜਿਵੇਂ ਕਿ ਕਈਆਂ ਦੇ ਮੋਟੀ ਆਂਤ ਹੁੰਦੀ ਹੈ ਨਾ, ਉਹ ਸੂਜਨ ਆ ਜਾਂਦੀ ਆ, ਬਲੀਡਿੰਗ ਹੋਣੀ ਸ਼ੁਰੂ ਹੋ ਜਾਂਦੀ ਆ।
ਓਕੇ। ਓਕੇ। ਹਾਂਜੀ ਹਾਂਜੀ। ਓਕੇ। ਠੀਕ ਆ।
ਠੀਕ ਆ, ਉਹ ਤਾਂ ਆਪਾਂ ਸਾਰਿਆਂ ਦੇਸੀ ਕਰਦੇ ਹਾਂ।
ਠੀਕ ਆ ਜੀ।
ਕਿਸੇ ਵੀ ਪ੍ਰੋਬਲਮ ਹੋਵੇ, ਆਪਾਂ ਤਕਰੀਬਨ ਸਭ ਦਾ ਹੀ ਦੇਸੀ ਦੇ ਨਾਲ ਕਰਦੇ ਹਾਂ।
ਜਿਵੇਂ ਮੰਨ ਲਓ ਸਰਵਾਈਕਲ ਹੋ ਗਿਆ ਨਾ, ਇਹ ਤਾਂ ਕੋਈ ਮੋਸਟਲੀ।
ਸਰਵਾਈਕਲ ਹੋ ਗਿਆ, ਹਾਂ, ਸਰਵਾਈਕਲ, ਹਾਂਜੀ,
ਹਾਂਜੀ, ਸਰਵਾਈਕਲ ਤਾਂ ਬਹੁਤ ਜ਼ਿਆਦਾ, ਇਹਦਾ ਵੀ ਦੇਸੀ ਦਵਾਈ ਨਾਲ ਕਰਦੇ?
ਇਹ ਵੀ ਦੇਸੀ, ਹਾਂਜੀ।
ਠੀਕ ਆ ਜੀ। ਤੇ ਆਪਣੇ ਕੋਲ ਇੱਕ ਹੋਰ ਗੱਲ ਆ ਕਿ ਡਾਕਟਰ ਸਾਹਿਬ ਬਵਾਸੀਰ ਦੀ ਦਵਾਈ ਬਿਲਕੁਲ ਫ੍ਰੀ ਮਿਲਦੀ ਆ।
ਹਾਂ, ਬਵਾਸੀਰ ਦੀ ਦਵਾਈ ਆਪਾਂ ਫ੍ਰੀ ਦਿੰਦੇ ਹਾਂ ਜੀ,
ਠੀਕ ਆ ਜੀ। ਉਹ ਮਤਲਬ ਕਿਸੇ ਟਾਈਮ ਬੰਦਾ ਆ ਕੇ ਲੈ ਸਕਦਾ।
ਕਿਸੇ ਟਾਈਮ ਵੀ ਲੈ ਸਕਦਾ ਜੀ।
ਠੀਕ ਆ ਜੀ। ਤੇ ਬਾਕੀ ਡਾਕਟਰ ਸਾਹਿਬ ਆਪਣਾ ਐਡਰੈਸ ਬੋਲ ਦਿਓ ਮਾੜਾ ਜਿਹਾ ਇੱਕ ਵਾਰ।
ਐਡਰੈਸ ਆਪਣਾ ਫਾਜ਼ਿਲਕਾ ਸਲੇਮਸਰ ਰੋਡ,
ਹਾਂਜੀ। ਤੇ ਆਪਾਂ 24 ਘੰਟੇ ਹੁੰਦੇ ਆ ਉਰੇ ਜੀ?
24 ਘੰਟੇ ਇੱਥੇ ਹੁੰਦੇ ਜੀ।
ਠੀਕ ਹੈ ਜੀ। ਬਾਕੀ ਸਕਰੀਨ 'ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਕੰਟੈਕਟ।